ਸਤਿ ਸ਼੍ਰੀ ਅਕਾਲ ਦੋਸਤੋ, ਆ ਸੁਰੇਸ਼ ਸਿੰਘ ਖਾਲਸਾ ਦਾ ਫਿਰ ਮੁੱਦਾ ਭੱਗ ਗਿਆ ਸੋਸ਼ਲ ਮੀਡੀਆ ਤੇ। ਕਹਿੰਦੇ ਉਹਨੇ ਕਿਸੇ ਪੋਡਕਾਸਟਰ ਤੋਂ ਪੋਡਕਾਸਟ ਕਰਨ ਦੇ ਦਸ ਹਜ਼ਾਰ ਰੁਪਏ ਮੰਗ ਲਏ। ਪੋਡਕਾਸਟਰ ਨੇ ਵਿਚਾਰੇ ਨੇ ਉਹਦੇ ਕੋਲੋਂ ਸਿੱਖ ਧਰਮ ਦਾ ਗਿਆਨ ਲੈਣਾ ਸੀ ਜਾ ਕੇ। ਕਹਿੰਦਾ ਸੁਰੇਸ਼ ਸਿੰਘ ਖਾਲਸਾ ਨੇ ਗੁਰੂ ਬਾਰੇ ਗੱਲ ਕਰਨ ਦੇ ਪੈਸੇ ਮੰਗ ਲਏ ਜੀ। ਵਾਹ ਜੀ ਵਾਹ, ਕੋਈ ਪੁੱਛੇ ਵੀ ਤੈਨੂੰ ਉਹੀ ਲੱਭਾ ਸੀ ਗਿਆਨ ਲੈਣ ਵਾਸਤੇ, ਤੂੰ ਵੀ ਵਿਊਜ਼ ਦੇ ਚੱਕਰ 'ਚ ਹੀ ਉਹਦਾ ਟਾਈਮ ਮੰਗ ਰਿਹਾ ਸੀ। ਜਿੰਨੇ ਵੀ ਉਹਦੇ ਪਿਛਲੇ ਪੋਡਕਾਸਟ ਕੀਤੇ ਆ ਪੋਡਕਾਸਟਰਾਂ ਨੇ, ਸਾਰਿਆਂ ਨੂੰ ਪੈਸੇ ਆਉਂਦੇ ਆ ਉਹਦੀਆਂ ਇੰਟਰਵਿਊ ਤੋਂ। ਪਹਿਲਾਂ ਉਹਨਾਂ ਦੀ ਐਡ ਬੰਦ ਕਰਵਾ ਦੇਣੀ ਸੀ, ਉਹਨਾਂ ਦੀ ਮੋਨੀਟਾਈਜੇਸ਼ਨ ਆਫ ਕਰਵਾਉਣੀ ਸੀ। ਬਹੁਤ ਦੋਗਲੇ ਹੋ ਗਏ ਆਪਣੇ ਕਈ ਬੰਦੇ। ਪੋਡਕਾਸਟਰਾਂ ਨੂੰ ਵੀ ਐਦਾਂ ਦੇ ਬੰਦੇ ਲੱਭਦੇ ਆ ਗੱਲਬਾਤ ਕਰਨ ਨੂੰ। ਅਗਲਾ ਆਪਣੀ ਦਿਹਾੜੀ ਭੰਨ ਕੇ ਤੁਹਾਡੇ ਕੈਮਰੇ ਮਾਈਕਾਂ ਦੇ ਮੂਹਰੇ ਬੈਠੇ ਆ ਕੇ, ਉਹ ਵੀ ਫ੍ਰੀ 'ਚ। ਜੇ ਇੰਨਾ ਤੈਨੂੰ ਗਿਆਨ ਮਿਲਣਾ ਸੀ ਉਹਦੇ ਕੋਲੋਂ ਤਾਂ ਖਰਚ ਲੈਂਦਾ ਦਸ ਹਜ਼ਾਰ ਰੁਪਏ, ਕੀ ਹੋ ਚੱਲਾ ਸੀ? ਲੈ ਲੈਣੀ ਸੀ ਜਿਹੜੀ ਮਾਸਟਰ ਕਲਾਸ ਦੇਣੀ ਸੀ ਉਹਨੇ। ਇਹ ਤਾਂ ਕਹਿ ਤਾ ਵੀ ਉਹਨੇ ਪੋਡਕਾਸਟ ਕਰਨ ਦੇ ਪੈਸੇ ਮੰਗ ਲਏ, ਤੇ ਜਿਹੜੇ ਪੋਡਕਾਸਟਰ ਆਪ ਪੈਸੇ ਲੈਂਦੇ ਆ ਗੈਸਟ ਕੋਲੋਂ ਪੋਡਕਾਸਟ ਕਰਨ ਦੇ, ਉਹਨਾਂ ਦੀ ਗੱਲ ਕਦੋਂ ਹੋਊਗੀ? ਬਹੁਤ ਸਾਰੇ ਲੋਕ ਆ ਜਿਹੜੇ ਕੈਮਰਾ ਮਾਈਕ ਚੁੱਕੀ ਫਿਰਦੇ ਆ, ਪਰ ਉਹਨਾਂ ਨੂੰ ਪਤਾ ਨਹੀਂ ਵੀ ਇਹ ਵੀ ਬਹੁਤ ਤਾਕਤਵਰ ਹਥਿਆਰ ਹੈ, ਜੇ ਸਹੀ ਤਰੀਕੇ ਨਾਲ ਚਲਾਇਆ ਜਾਵੇ ਤਾਂ ਹੀ ਕੁਝ ਫਾਇਦਾ ਹੋ ਸਕਦਾ ਲੋਕਾਂ ਨੂੰ। ਨਵੇਂ-ਨਵੇਂ ਪੋਡਕਾਸਟਰ ਤਾਂ ਚਲੋ ਵਿਊਜ਼ ਲਈ neetu shatran wala, sonu sito wala, ਮੁੱਖ ਮੰਤਰੀ ਵਰਗੇ ਲੋਕਾਂ ਕੋਲ ਵਿਊ ਲੈਣ ਜਾਂਦੇ ਆ, ਪਰ ਦੁੱਖ ਤਾਂ ਇਸ ਗੱਲ ਦਾ ਹੈ ਵੀ ਜਿਹੜੇ ਬਹੁਤ ਵਧੀਆ ਐਸਟੈਬਲਿਸ਼ ਹੋ ਚੁੱਕੇ ਚੈਨਲ ਹੈ, ਉਹ ਵੀ ਇਹਨਾਂ ਨੂੰ ਆਪਣੇ ਵਿਊਜ਼ ਲਈ ਵਰਤਣ ਤੋਂ ਸ਼ਰਮ ਨਹੀਂ ਕਰਦੇ। ਉੱਦਾਂ ਵੱਡੀਆਂ ਵੱਡੀਆਂ ਗੱਲਾਂ ਕਰਨਗੇ ਬੈਠੇ ਵੀ ਐਦਾਂ ਹੋਣਾ ਚਾਹੀਦਾ, ਐਦਾਂ ਸੁਸਾਇਟੀ ਨੂੰ ਚੰਗਾ ਮੈਸੇਜ ਪਹੁੰਚੂਗਾ, ਪਰ ਇਹਨਾਂ ਵਰਗਿਆਂ ਦੇ ਪੋਡਕਾਸਟ ਕਰਕੇ ਆਪਣੀ ਮਿੱਟੀ ਪਲੀਤ ਕਰਾ ਲੈਂਦੇ ਆ ਇਹ। ਮੈਨੂੰ ਕੋਈ ਦੱਸੇ ਵੀ ਇਹ neetu shatran wala ਪ੍ਰਾਈਮ ਮਿਨਿਸਟਰ ਰਹਿ ਚੁੱਕਿਆ ਜਾਂ ਮੁੱਖ ਮੰਤਰੀ? ਕੀ ਹੈ sonu sito ਵਾਲੇ ਦੀ ਉਪਲਬਧੀ? ਬਹੁਤ ਫਿਲਮ ਫੇਅਰ ਅਵਾਰਡ ਜਿੱਤ ਲਏ ਜਿਹੜੇ ਉਹਦੇ ਅੱਗੇ ਪਿੱਛੇ ਤੁਰੇ ਫਿਰਦੇ ਹੋ। suresh singh khalsa ਜੀ ਕਿਤੇ ਬਹੁਤ ਵੱਡੇ ਗਿਆਨੀ ਕਥਾਵਾਚਕ ਹੈ ਜਿਹੜਾ ਤੁਸੀਂ ਗਿਆਨ ਲੈਣ ਚਲੇ ਜਾਂਦੇ ਹੋ ਉਹਨਾਂ ਕੋਲ। ਵੈਸੇ ਇੱਕ ਗੱਲ ਦੇਖੀ ਹੈ ਮੈਂ, ਜੇ ਕੋਈ ਬੰਦਾ ਗਲਤੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਜੇ, ਫਿਰ ਐਸੀ ਹਨੇਰੀ ਲਿਆਉਂਦੇ ਆ ਪੋਡਕਾਸਟਰ ਉਹਨਾਂ ਦੀ ਵੀ ਪੁੱਛੋ ਕੁਛ ਨਾ। ਪਹਿਲਾਂ ਤਾਂ ਅਸਮਾਨੀ ਚਾੜ੍ਹ ਦੇਣਗੇ ਤੇ ਫਿਰ ਉਦੋਂ ਤੱਕ ਪਿੱਛੇ ਨਹੀਂ ਹਟਦੇ ਜਦੋਂ ਤੱਕ ਉਹਨੂੰ ਜ਼ਮੀਨ ਦੇ ਥੱਲੇ ਨਾ ਦੱਬ ਦੇਣ। ਮੁੱਖ ਮੰਤਰੀ ਦਾ ਦੇਖ ਲਓ ਕੀ ਹਾਲ ਹੋ ਗਿਆ। ਹੁਣ ਕਈਆਂ ਨੇ ਕਹਿਣਾ ਵੀ ਲੋਕ ਦੇਖਦੇ ਆ ਉਹਨਾਂ ਨੂੰ ਤਾਂ ਕਰਕੇ ਅਸੀਂ ਉਹਨਾਂ ਨਾਲ ਪੋਡਕਾਸਟ ਕਰਦੇ ਹਾਂ ਜੀ। ਗੱਲ ਆਡੀਅੰਸ ਦੀ ਵੀ ਕਰ ਲੈਂਦੇ ਹਾਂ। ਸਾਰਾ ਦਿਨ ਤੁਹਾਡੇ ਚੋਂ ਕਈ ਲੋਕ ਵੀ ਇਹਨਾਂ ਦੀਆਂ ਵੀਡੀਓਜ਼ ਦੇਖਦੇ ਹੋਣੇ ਆ। ਆਹ ਤੁਸੀਂ ਆਪ ਦੇਖ ਲਓ, ਇਹ ਜਿੰਨੇ ਵੀ ਵਿਊਜ਼ ਹੈ ਇਹਨਾਂ ਦੀਆਂ ਵੀਡੀਓਜ਼ ਥੱਲੇ, ਉਹ ਤੁਹਾਡਾ ਹੀ ਯੋਗਦਾਨ ਹੈ। ਮੈਨੂੰ ਦੱਸਿਓ ਜ਼ਰੂਰ ਵੀ ਕੀ ਸਿੱਖਿਆ ਤੁਸੀਂ ਸੁਰੇਸ਼ ਸਿੰਘ ਖਾਲਸਾ ਜਾਂ neetu shatran ਵਾਲੇ ਦੀ ਵੀਡੀਓ 'ਚ। ਤੁਹਾਡੇ ਯੁਵਾਕਾਂ ਨੇ ਕਹਿਣਾ ਵੀ ਜੇ ਇਹ ਦੇਖਦੇ ਆ ਤਾਂ ਵਧੀਆ ਕੰਟੈਂਟ ਹੀ ਹੋਊਗਾ ਕੋਈ, ਤਾਂ ਹੀ ਦੇਖਦੇ ਆ। ਉਹਨਾਂ ਨੂੰ ਵੀ ਇੱਦਾਂ ਦਾ ਹੀ ਕੰਟੈਂਟ ਦੇਖਣ ਦੀ ਆਦਤ ਪੈ ਜਾਣੀ। ਫਿਰ ਤੁਸੀਂ ਮੱਥੇ 'ਤੇ ਹੱਥ ਮਾਰ ਕੇ ਕਹਿਣਾ ਸਾਡਾ ਬੱਚਾ ਅਫਸਰ ਨਹੀਂ ਲੱਗਿਆ, ਨੌਕਰੀ ਨਹੀਂ ਮਿਲ ਰਹੀ ਕੋਈ ਇਹਨਾਂ ਨੂੰ।
ਆ sonu sito ਵਾਲੇ ਨੇ, neetu shatran ਵਾਲੇ ਨੇ ਲਾਉਣੇ ਆ ਨਾ ਜਵਾਕ ਨੌਕਰੀ ਤੇ, ਇਹਨਾਂ ਨੇ ਬਣਾਉਣੇ ਆ ਅਫਸਰ ਤੁਹਾਡੇ ਨਿਆਣੇ। ਜਿੰਨੇ ਮਿੰਟ ਦੀ ਵੀਡੀਓ ਹੋਊਗੀ ਜਾਂ ਜਿੰਨੇ ਮਿੰਟ ਦਾ ਪੋਡਕਾਸਟ ਹੋਊਗਾ, ਉਨੇ ਕੁ ਮਿੰਟ ਹੱਸ ਲੈਣਾ ਤੁਸੀਂ। ਪਰ ਤੁਸੀਂ ਇਹ ਨਹੀਂ ਸੋਚਦੇ ਵੀ ਜਿੰਨਾ ਟਾਈਮ ਤੁਸੀਂ ਇਹਨਾਂ ਨੂੰ ਦਿੱਤਾ, ਓਨਾ ਕਿਸੇ ਚੱਜ ਦੀ ਚੀਜ਼ ਨੂੰ ਦੇ ਦਿਓ। ਤੁਸੀਂ ਦੇਖਿਆ ਹੋਣਾ ਵੀ ਲੱਕੜ 'ਚ ਸਿਉਂਕ ਲੱਗ ਜਾਂਦੀ ਹੈ, ਉਹ ਲੱਕੜ ਦੇ ਬਾਹਰ ਨਹੀਂ ਦਿਸਦੀ ਪਰ ਅੰਦਰੋਂ ਖੋਖਲਾ ਕਰਕੇ ਰੱਖ ਦਿੰਦੀ ਹੈ ਲੱਕੜ ਨੂੰ। ਬਸ ਉਹੀ ਕੰਮ ਕਰਦਾ ਹੈ ਐਦਾਂ ਦਾ ਕੰਟੈਂਟ ਸਾਡੇ ਦਿਮਾਗ ਲਈ। ਜੇ ਇੰਟਰਟੇਨਮੈਂਟ ਹੀ ਚਾਹੀਦਾ ਤਾਂ ਕਿਸੇ ਚੰਗੇ ਕਮੇਡੀਅਨ ਦੀ ਵੀਡੀਓ ਦੇਖ ਲਓ, ਜਿਹਨੇ ਕੋਈ ਮਿਹਨਤ ਵੀ ਕੀਤੀ ਹੋਵੇ ਆਪਣੀ ਫੀਲਡ 'ਚ। ਜੇ ਤੁਸੀਂ ਵਾਕਈ ਚਾਹੁੰਦੇ ਹੋ ਵੀ ਸਾਡੇ ਲੋਕਾਂ ਦਾ ਮਾਨਸਿਕ ਲੈਵਲ ਉੱਚਾ ਹੋਵੇ ਤਾਂ ਇਹ ਸਭ ਚੀਜ਼ਾਂ ਛੱਡਣੀਆਂ ਪੈਣੀਆਂ। ਇੱਕ ਕੰਮ ਕਰਨਾ ਤੁਸੀਂ, ਤੁਹਾਡੇ ਫੋਨ 'ਚ ਜੇ ਇੰਸਟਾਗ੍ਰਾਮ 'ਤੇ ਕੋਈ ਐਦਾਂ ਦੀ ਰੀਲ ਆਉਂਦੀ ਹੈ ਤਾਂ ਇਹ ਤਿੰਨ ਬਿੰਦੂਆਂ 'ਤੇ ਟੈਪ ਕਰਨਾ, ਫਿਰ ਆਹ ਆਪਸ਼ਨ ਆਊਗਾ ਨੋਟ ਇੰਟਰਸਟਡ ਦਾ, ਇਹਨੂੰ ਸਿਲੈਕਟ ਕਰ ਲੈਣਾ। ਆਹ ਪਹਿਲਾ ਆਪਸ਼ਨ ਸਿਲੈਕਟ ਕਰ ਲੈਣਾ। ਫਿਰ ਤੁਸੀਂ ਇਸੇ 'ਤੇ ਤੁਸੀਂ ਦੂਜਾ ਆਪਸ਼ਨ ਸਿਲੈਕਟ ਕਰਕੇ ਨਾਮ ਵੀ ਲਿਖ ਸਕਦੇ ਹੋ ਕੋਮਾ ਪਾ ਪਾ ਕੇ, ਜਿਨ੍ਹਾਂ ਦੀਆਂ ਵੀਡੀਓਜ਼ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ ਮੂਹਰੇ ਨਾ ਆਉਣ। ਹੈਗੀ ਹਿੰਮਤ ਤੁਹਾਡੇ 'ਚ ਇਹ ਕਰਨ ਦੀ? ਔਖਾ ਕੰਮ ਹੈ ਵੈਸੇ, ਕਿਉਂਕਿ ਸਾਨੂੰ ਤਾਂ ਆਦਤ ਹੀ ਪੈ ਗਈ ਹੈ ਇੱਦਾਂ ਦਾ ਕੰਟੈਂਟ ਦੇਖਣ ਦੀ। ਪਰ ਜੇ ਚੇਂਜ ਲਿਆਉਣਾ ਚਾਹੁੰਦੇ ਹੋ ਤਾਂ ਜ਼ਰੂਰ ਕਰਿਓ ਇਹ ਕੰਮ। ਜਿਹੜੇ ਉਹਨਾਂ ਕੋਲ ਭੱਜੇ ਭੱਜੇ ਜਾਂਦੇ ਆ ਪੋਡਕਾਸਟ ਕਰਨ, ਉਹਨਾਂ ਦੀਆਂ ਖਬਰਾਂ ਲਾਉਣ, ਉਹਨਾਂ ਨੂੰ ਵੀ ਤਾਂ ਹੀ ਅਕਲ ਆਉਣੀ ਹੈ, ਕਿਉਂਕਿ ਉਹਨਾਂ ਦਾ ਕੰਟੈਂਟ ਸਪਰੈਡ ਨਹੀਂ ਹੋਣਾ ਤੇ ਅੱਗੇ ਤੋਂ ਕੰਨਾਂ ਨੂੰ ਹੱਥ ਲਾਉਣਗੇ ਇਹੋ ਜਿਹੇ ਲੋਕਾਂ ਦਾ ਪੋਡਕਾਸਟ ਕਰਨ ਤੋਂ। ਬਹੁਤ ਸਾਰੇ ਆਪਸ਼ਨ ਹੈ ਹੋਰ ਇੰਟਰਨੈਟ 'ਤੇ, ਵਧੀਆ ਤੋਂ ਵਧੀਆ ਨੌਲੇਜੇਬਲ ਇੰਟਰਟੇਨਮੈਂਟ ਵਾਲਾ ਕੰਟੈਂਟ ਪਿਆ YouTube, Instagram, Facebook 'ਤੇ, ਉਹ ਕੰਟੈਂਟ ਕੰਜ਼ਿਊਮ ਕਰੋ। ਤੇ ਜਿਹੜੇ ਚੰਗਾ ਕੰਟੈਂਟ ਪ੍ਰੋਡਿਊਸ ਕਰ ਰਹੇ ਹੈ ਉਹਨਾਂ ਨੂੰ ਸਲਿਊਟ ਹੈ ਤੇ ਬੇਨਤੀ ਹੈ ਕਿ ਲੱਗੇ ਰਹੋ ਚੰਗਾ ਕੰਟੈਂਟ ਬਣਾਉਣ। ਮੈਨੂੰ ਪਤਾ ਕਿ ਵਿਊ ਘੱਟ ਆਉਂਦੇ ਹੋਣਗੇ, ਪਰ ਮੈਨੂੰ ਆਸ ਹੈ ਵੀ ਇੱਕ ਦਿਨ ਜ਼ਰੂਰ ਸਾਡੀ ਆਡੀਅੰਸ ਚੰਗੀਆਂ ਚੀਜ਼ਾਂ ਵੱਲ ਮੁੜੇਗੀ। ਬਹੁਤ ਸਾਰੀ ਆਡੀਅੰਸ ਹੈ ਜੋ ਚੰਗਾ ਕੰਟੈਂਟ ਕੰਜ਼ਿਊਮ ਕਰਦੀ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਹਨ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਧੰਨਵਾਦ।